ਇੱਥੇ ਮੈਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ, ਲੋਕਲ ਬੋਡੀ ਮਿਨਿਸਟਰ ਪ੍ਰਭਜੋਤ ਜੀ ਨੂੰ ਇਹੀ ਪ੍ਰਾਰਥਨਾ ਕਰਨੀ ਚਾਹੁੰਦਾ ਵੀ ਇਹ ਪੋਸ਼ ਇਲਾਕਾ ਹੈ, ਲੁਧਿਆਣਾ ਦਾ ਸਭ ਨਾਲੋਂ ਪੋਸ਼ ਇਲਾਕਾ ਹੈ। ਇੱਥੇ ਰੋਜ਼ ਲੱਖਾਂ ਬੱਚੇ ਸਕੂਲੋਂ ਨਿਕਲਦੇ ਹੈ, ਸਾਹਮਣੇ ਦੁਕਾਨਦਾਰ ਹੈ, ਥ੍ਰੀ ਵੀਲਰ ਕਈ ਬੱਚੇ ਪਲਟਦੇ ਆ, ਕਈ ਵਾਰ ਐਕਸੀਡੈਂਟ ਹੋ ਚੁੱਕੇ ਆ, ਤੂੜੀ ਦਾ ਟਰੱਕ ਪਲਟ ਗਿਆ, ਉਦੋਂ ਗੱਡੀਆਂ ਟੁੱਟ ਰਹੀਆਂ, ਬਹੁਤ ਨੁਕਸਾਨ ਹੋ ਰਿਹਾ। ਮੇਰੀ ਪ੍ਰਾਰਥਨਾ ਹੈ ਮੁੱਖ ਮੰਤਰੀ ਪੰਜਾਬ ਅੱਗੇ, ਮੈਂ ਇਹ ਜਿਹੜਾ ਮਾਨਚੈਸਟਰ ਆਫ ਇੰਡੀਆ ਕਹਿੰਦੇ ਲੁਧਿਆਣੇ ਨੂੰ, ਜਿਹੜੀ ਇਹ ਪੋਸ਼ ਕਲੋਨੀ ਹੈ, ਇੱਥੇ ਲੁਧਿਆਣੇ ਦੇ ਕੋਈ ਵੀ ਆਫੀਸਰ ਨੇ ਧਿਆਨ ਨਹੀਂ ਦਿੱਤਾ, ਨਾ ਡੀਸੀ ਸਾਹਿਬ, ਨਾ ਕਮਿਸ਼ਨਰ ਸਾਹਿਬ, ਨਾ ਕੋਈ ਵੀ ਆਫੀਸਰ ਹੈ, ਕੋਈ ਵੀ ਪੋਲੀਟੀਕਲ ਬੰਦਾ ਹੈ, ਕਿਸੇ ਨੇ ਨਹੀਂ ਇਹ ਦੇਖਿਆ ਵੀ ਕਿਸ ਤਰ੍ਹਾਂ ਨਾਲ ਬੱਚੇ ਖੜ੍ਹੇ ਹੈ, ਇਹ ਨਿਕਲ ਨਹੀਂ ਸਕਦੇ, ਕਿਸੇ ਦੀ ਬਾਂਹ ਟੁੱਟਦੀ ਹੈ, ਕਿਸੇ ਨੂੰ ਕੁਛ ਹੁੰਦਾ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਪ੍ਰਾਰਥਨਾ ਕਰਦਾ ਹਾਂ ਸਾਡੇ ਮੰਤਰੀ ਸਾਹਿਬ ਅੱਗੇ ਵੀ ਇਹ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਪਲੀਜ਼ ਇਹਨਾਂ ਨੂੰ ਜਲਦੀ ਹੱਲ ਕੀਤਾ ਜਾਵੇ। ਬਹੁਤ ਨੁਕਸਾਨ ਹੈ ਇੱਥੇ, ਬਹੁਤ ਹੀ ਜ਼ਿਆਦਾ ਨੁਕਸਾਨ ਹੈ ਇਹ ਟੋਟੇ ਦਾ। 500 ਮੀਟਰ ਤੋਂ ਵੱਡੀ ਸੜਕ ਨਹੀਂ ਹੈ।
ਟੋਇਆ ਹੈ, ਪਤਾ ਲੱਗਦਾ ਨਹੀਂ ਟੋਇਆ ਕਿੱਥੇ ਹੈ। ਘੱਟੋ ਘੱਟ ਨਹੀਂ ਤਾਂ 20 ਆਟੋ ਰਿਕਸ਼ਾ ਪਲਟਦੇ ਆ ਜਿੱਦਣ ਮੀਂਹ ਪੈਂਦਾ ਆ, 20 ਬੈਟਰੀ ਆਟੋ ਪਲਟਦੇ ਆ। ਤੂੜੀ ਵਾਲੀ ਟਰਾਲੀ ਪਲਟੀ ਹੈ 5 ਦਿਨ ਪਹਿਲਾਂ, ਉਹ ਦੇਖੋ ਤੂੜੀ ਹਾਲੇ ਵੀ ਉੱਦਾਂ ਹੀ ਪਈ ਹੈ, ਨਾਲ ਉਹਦੇ ਆਟੋ
ਕੋਈ ਐਮਐਲਏ ਜਾਂ ਕੋਈ
ਰਾਜ ਜੀ।
मैं क्या कहना चाहेंगे आज ये जो सड़क टूटी पड़ी है उसके लिए?
ਸਰ, ਅਸੀਂ ਪਤਾ ਇਹੀ ਕਹਿਣਾ ਚਾਹੁੰਦੇ, ਸਾਡਾ ਰੋਜ਼ ਦਾ ਰਾਹ, ਪਰ ਕੱਲ ਸਕੂਲ ਬੱਚੇ ਜਾਂਦੀ ਸੀਗੀ ਸਕੂਲ ਵੈਨ ਬੱਸ, ਉਹ ਕੱਲ ਇੱਥੇ ਡਿੱਗੀ, ਬੱਚੇ ਆਹ ਨਾਲ ਦੇ ਨੇ, ਗੁਆਂਢੀਆਂ ਨੇ ਸਾਰਿਆਂ ਨੇ ਚੱਕੇ ਨੇ ਜੀ।
ਅੱਛਾ।
ਮਤਲਬ ਕੁੜੀਆਂ ਸੀਗੀਆਂ ਸਾਰੀਆਂ ਸਕੂਲ ਦੀਆਂ। ਮਤਲਬ ਇਤਨਾ ਵੱਡਾ ਹਾਦਸਾ ਹੋ ਸਕਦਾ ਹੈ। ਪਰਸੋਂ ਇੱਥੇ ਇੱਕ ਟਰਾਲੀ ਗਿਰੀ ਆਪਣੀ ਤੂੜੀ ਵਾਲੀ। ਮਤਲਬ ਇਤਨਾ ਕੁ ਬੁਰਾ ਹਾਲ ਹੈ ਜੀ, ਕੋਈ ਕੁਝ ਸੁਣਾਈ ਨਹੀਂ, ਕੋਈ ਕੁਛ ਨਹੀਂ। 3 ਸਾਲ ਹੋ ਗਏ ਸਾਨੂੰ ਦੇਖਦੇ ਨੂੰ ਇਸ ਰੋਡ ਨੂੰ, ਸਿਰਫ ਆਹੀ ਟੋਟਾ ਪੱਕਾ ਨਹੀਂ ਕਰਦੇ। ਪਤਾ ਨਹੀਂ ਕੀ ਜਾਣਬੁੱਝ ਕੇ ਕੀ ਪੋਲਿਟਿਕਸ ਹੋ ਰਹੀ ਹੈ, ਕੀ ਨਹੀਂ ਹੋ ਰਹੀ ਹੈ। ਅਸੀਂ ਤਾਂ ਆਪ ਸਰਕਾਰ ਤੋਂ ਇਹੀ ਮੰਗ ਕਰਦੇ ਨੇ ਜੀ ਕਿ ਛੇਤੀ ਤੋਂ ਛੇਤੀ ਇਸ ਰੋਡ ਨੂੰ ਬਣਾਏ, ਕੋਈ ਵੱਡਾ ਹਾਦਸਾ ਨਾ ਹੋਵੇ ਇੱਥੇ।
ਕੁਲਦੀਪ ਸਿੰਘ ਹੈ ਜੀ। ਨਾ ਕੋਈ ਐਮਐਲਏ, ਨਾ ਕੋਈ ਸਰਪੰਚ, ਨਾ ਕੋਈ ਮੰਤਰੀ, ਕੋਈ ਵੀ ਨਹੀਂ ਇਸ ਸੜਕ ਵੱਲ ਧਿਆਨ ਰਹਿ ਰਿਹਾ। ਜਦ ਕਿ ਸੰਜੀਵ ਅਰੋੜਾ ਜੀ ਕਹਿੰਦੇ ਪੂਰੇ ਸ਼ਹਿਰ ਦਾ ਸੁਧਾਰ ਕਰ ਦੇਣਗੇ। ਸਾਰੇ ਸ਼ਹਿਰ ਨੂੰ ਛੱਡੋ, ਇੱਕ ਆਹ ਸੜਕ ਹੀ ਬਣਾ ਦਿਓ ਸਾਡੀ। ਏਡੇ ਏਡੇ ਬਿਲਡਿੰਗਾਂ, ਏਡੇ ਏਡੇ ਰੁਪਈਏ ਲਾ ਕੇ ਆ ਦੁਕਾਨਾਂ ਵਾਲੇ ਖੜੇ ਆ, ਸਭ ਖੋਤਾ ਖੂਹ ਆ ਜੀ। ਨਿੱਤ ਸਕੂਲ ਦੇ ਬੱਚਿਆਂ ਦੇ ਇੱਥੇ ਆਟੋ ਪੜ੍ਹਦੇ ਜਿਹੜੇ ਬਾਹਰ। ਆਹ ਕਾਰ ਦੇਖ ਲਓ ਜੀ ਤੁਸੀਂ, ਕੈਮਰਾ ਘੁਮਾ ਕੇ ਦੇਖੋ ਇਧਰ, ਆਹ ਕਾਰ ਦਾ ਹਾਲ ਦੇਖ ਲਓ, ਐਡੀ ਮੁਸ਼ਕਿਲ ਨਿਕਲਦਾ ਜੀ। ਐਕਸੀਡੈਂਟ ਵੀ ਹੁੰਦੇ ਆ ਜੀ। ਆਹ ਵੇਖੋ, ਆਹ ਇੱਧਰ ਵੇਖੋ ਜੀ, ਤੁਸੀਂ ਕੈਮਰਾ ਘੁਮਾਓ ਆਪਣਾ, ਆਹ ਰਿਕਸ਼ਾ ਦੇਖੋ, ਆਟੋ ਰਿਕਸ਼ਾ ਦੇਖੋ ਜੀ। ਹੁਣ ਦੱਸੋ ਕਿਹੜੇ ਪਾਸੇ ਰੋਂਗ ਸਾਈਡ ਆਉਂਦੇ ਆ, ਲੜਾਈ ਦਾ ਘਰ ਹੈ ਜੀ, ਮਿੰਟ ਤੋਂ ਪਹਿਲਾਂ ਪਲਟਦੇ ਆ। ਇਹ ਸੜਕ ਦਾ
ਕਈ ਵੀਡੀਓ ਅਪਲੋਡ ਕਰ ਚੁੱਕੇ ਆ ਜੀ, ਕਈ ਲੋਕਾਂ ਨੇ ਵੀਡੀਓ ਅਪਲੋਡ ਕੀਤੇ ਆ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ ਪਈ ਹੈ। ਜਦ ਤੱਕ ਕਿਸੇ ਦੀ ਮੌਤ ਨਹੀਂ ਹੁੰਦੀ, ਮੈਨੂੰ ਲੱਗਦਾ ਅਫਸਰ ਕੋਈ ਕਾਰਵਾਈ
ਸਰਕਾਰਾਂ ਨਹੀਂ ਜਾਗਣਗੀਆਂ ਜੀ।
ਪੂਰਾ ਤੁਹਾਡਾ?
ਸਰਦਾਰ ਸੁੱਚਾ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ ਲੁਧਿਆਣੇ ਜੀ, ਸਰਾਫਗੰਜ।
ਅੱਜ ਕਿੱਦਾਂ ਲੰਘ ਕੇ ਆ ਰਹੇ ਹੋ, ਕਿੱਦਾਂ?
ਇੱਧਰੋਂ ਅਸੀਂ ਸਿੱਧਵਾਂ ਬੇਟ ਤੋਂ ਆ ਰਹੇ ਹਾਂ। ਹਾਂ। ਸਾਡਾ ਡੇਲੀ ਦਾ ਇੱਧਰ ਕੰਮ ਆ, ਗੇੜੇ ਦਾ ਕੰਮ ਆ, ਫੇਰੀ ਦਾ। ਅੱਛਾ। ਤੇ ਬਹੁਤ ਪਰੇਸ਼ਾਨ ਹੁੰਦੇ ਹਾਂ ਅਸੀਂ ਇੱਥੋਂ ਲੰਘਦੇ, ਦੋ ਚਾਰ ਵਾਰ ਤਾਂ ਸਾਡੀ ਗੱਡੀ ਵੀ ਇੱਥੇ ਡਿੱਗੀ ਵੀ ਹੈ ਜੀ। ਹਾਂ। ਸਾਡਾ ਨੁਕਸਾਨ ਹੋਇਆ, ਕੱਪੜੇ ਦਾ ਗਿੱਲਾ ਹੋ ਗਿਆ।
ਕਿੱਦਾਂ ਐਕਸੀਡੈਂਟ ਹੁੰਦੇ ਇੱਥੇ?
ਇੱਥੋਂ ਟੋਏ ਟਿੱਬੇ ਜਦੋਂ ਪਾਣੀ ਹੁੰਦਾ ਪਤਾ ਨਹੀਂ ਲੱਗਦਾ ਟੋਇਆ ਕਿੱਥੇ ਘੱਟ ਆ ਤੇ ਵੱਧ ਆ। ਕਈ ਵਾਰ ਗੱਡੀਆਂ ਇੱਥੇ ਲੰਮੀਆਂ ਪਈਆਂ, ਸਾਰੀ ਪਬਲਿਕ ਜਿੰਨੀ ਆ ਬੜੀ ਪਰੇਸ਼ਾਨ ਹੋ ਰਹੀ ਆ। ਤੇ ਅਸੀਂ ਸਾਡਾ ਰੋਜ਼ ਦਾ ਡੇਲੀ ਦਾ ਕੰਮ ਆ, ਤੋਂ ਲੰਘ ਕੇ ਜਾਂਦੇ ਹਾਂ, ਅਸੀਂ ਬਹੁਤ ਪਰੇਸ਼ਾਨ ਹੁੰਦੇ ਆ ਜਿੰਨੇ ਫੇਰੀ ਵਾਲੇ ਆ।